ਇੰਟਰ ਚ ਪਾ ਦੇ ਟਰਾਲੀ ਮਹਾ ਲੈ ਕੇ ਗਿਆ ਉਹ ਹਲੋ ਕੱਜ ਹੋ ਜਾਂਦੇ ਸਨ ਘੋਟਾ ਲਾਉਣ ਜੋ ਲਿਆ ਇੱਥੇ ਦੇ ਰਾਹ ਤੇ ਰਹਿ ਹੋਏ ਇੱਕ ਜਾਈ ਜਾਵਾਂਗੇ ਦੋਨੇ ਕੰਮ ਹੀ ਹੋ ਜਾਣਗੇ ਉਹ ਪਹਿਲਾਂ ਉਹਨਾਂ ਲਾ ਦਿੰਦੇ ਭੈਣ ਜੀ ਸਾਡਾ ਕੰਮ ਇੱਥੇ ਇਹ ਤਾਂ ਹਰੇਕ ਹੀ ਪੁੱਥ ਕੇ ਵੈਨ ਵੀ ਟਰੈਕਟਰ ਖੁੱਬੇ ਦਾ ਨਹੀਂ ਮੈਂ ਤੂੰ ਆ ਕੇ ਵੀ ਵੇਖਿਆ ਉੱਥੇ ਵੀ ਨਹੀਂ ਖੁੱਬੇ ਕਹਿੰਦੇ ਆ ਆ ਵੀ ਨਹੀਂ ਖੋਬਦਾ ਮੈਂ ਖੈਦ ਲਾ ਕੱਢਿਆ ਸਾਰੇ ਇਹ ਤਾਂ ਸਾਰਿਆਂ ਦਾ ਬਾਪ ਉਹ ਪਹਿਲਾ ਕਰ ਦਿੰਦੇ ਕੱਦੋਂ ਪਹਿਲਾਂ ਰਸਾ ਹੀ ਮੈਂ ਇਹ ਗੱਡੀ ਦੇ ਬਾਝਾਂਗਾ ਸੀਗਾ ਅੱਜ ਉਹ ਨਾ ਰੱਖ ਰਾਨੇ ਨੂੰ ਵੀ ਲਿਆ ਕਿੱਥੇ ਆ ਮੈਂ ਕਹਿੰਦਾ ਭਾਈ ਘੁੰਣਾ ਨਾਲ ਰੱਖਣਾ ਯਾਰ ਚਾਰ ਤੋਂ ਬਾਝਾਂ ਜੀ ਮੈਂ ਲੈ ਪਿਆ ਮੱਛਲੇ ਆਇਂ ਕਹਿੰਦਾ ਮੈਂ ਆਇਂ ਉਹ ਇਹ ਟਰਾਲੀ ਦੇ ਕੋਹਣੇ ਟਪੜਨਾ ਗੱਲ ਤੇ ਪਾ ਦੋ ਸਾਰੇ ਇੱਕ ਇੰਨਾ ਸਾਡਾ ਕੰਤਾ ਭਾਈ ਜਮਾ ਹੀ ਲੱਭੜਿਆ ਪਿਆ तो यार और सरकार थोड़ा ढला है उके गया ट्रैक्टर और सी मेरा भैंच गटर गटर चलावा अब जीने में सुट्टी भाई के परे की तैयार आवे ना यार यार सुट्टी भाई ये प्यार के चल रहे काम में खड़ी अपना जो बद्दल खड़ा कर गुजनो ऐठे नहीं ट्रैक्टर गेड़े निकल ले लो ऐठे ट्रैक्टर बैठा जंदा है ਜਾ ਫਰਾਂ ਦੇ ਤੋਂ ਬੱਚੀ ਫਰਾਂ ਦੇ ਤੋਂ ਆ ਇਹਦਾ ਗੱਲ ਪਤਾ ਨਹੀਂ ਖਰੀਦਾ ਨੀ ਲਨ ਪਾਈ ਕਰਦੀ ਐ ਮਾਤਾ ਉਹੀ ਮੁੜੀ ਆਂਦਾ ਟਰੈਕਟਰ ਨੇ ਜਿਆਦਾ ਅਹੀ ਜਿਲੇ ਵਾਲੇ ਜਹਾ ਹੋਦੇ ਤੇ ਕਿਹੜੇ ਨਾਲ ਅੱਦੇ ਉਹ ਟਰੈਕਟਰ ਪਾ ਕੇ ਆ ਵੀ ਉਹ ਦੂਜੇ ਟਰੈਕਟਰ ਨਾਲ ਹੀ ਮੁੜਾਣਾ ਵੇ ਹਾਂ ਜੇ ਹੁਣ ਗਿਆ ਹੁਣ ਆ ਗਿਆ ਜਦੋਂ 오지라나아จิร oh,